News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰ ਹਾਂ ਤੇ ਸ਼ੁਰੂਆਤ ਕਰਾਂਗੇ ਕੇਂਦਰੀ ਖੇਤੀਬਾੜੀ ਮੰਤਰੀ shivraj singh chauhan ਦੇ ਪੰਜਾਬ ਦੌਰੇ ਤੋਂ। ਅੱਜ shivraj singh chauhan Jalandhar ਪਹੁੰਚੇ ਨੇ ਤੇ ਇਸੇ ਦੌਰੇ ਨਾਲ ਜੁੜੀ ਖਬਰ ਤੋਂ ਇਸ ਸ਼ੋਅ ਦੀ ਸ਼ੁਰੂਆਤ ਕਰਦੇ ਹਾਂ। shivraj singh chauhan ਨੇ ਕਿਹਾ ਕਿ ਮੇਰੀ ਖੁਸ਼ਕਿਸਮਤੀ ਹੈ ਕਿ ਮੈਂ ਪੰਜਾਬ ਦੀ ਧਰਤੀ ਤੇ ਦੁਬਾਰਾ ਆਇਆ ਹਾਂ। ਰਣਸੀਂਹ ਕਲਾਂ ਪਿੰਡ ਦੇ ਵਿੱਚ ਉਹਨਾਂ ਕਿਹਾ ਕਿ ਪਿਛਲੇ 6 ਸਾਲਾਂ ਤੋਂ ਕਿਸੇ ਨੇ ਵੀ ਪਰਾਲੀ ਨਹੀਂ ਸਾੜੀ। ਪਰਾਲੀ ਸਾੜਨ ਦੇ ਮਾਮਲਿਆਂ ਦੇ ਵਿੱਚ ਉਹਨਾਂ ਕਿਹਾ ਕਿ ਵੱਡੀ ਕਮੀ ਆਈ ਹੈ। ਪਰਾਲੀ ਸਾੜਨ ਦੇ ਮਾਮਲਿਆਂ 'ਚ 85% ਤੱਕ ਕਮੀ ਆ ਚੁੱਕੀ ਹੈ। ਉਹਨਾਂ ਪਰਾਲੀ ਦੇ ਫਾਇਦੇ ਵੀ ਗਿਣਾਏ। ਉਹਨਾਂ ਕਿਹਾ ਕਿ ਜਿਹੜੇ ਮੋਦੀ ਸਰਕਾਰ ਹੈ ਉਹਨਾਂ ਵੱਲੋਂ ਗਰੀਬਾਂ ਦੇ ਪੱਕੇ ਮਕਾਨ ਬਣਵਾ ਕੇ ਦਿੱਤੇ ਗਏ ਨੇ। ਪੰਜਾਬ 'ਚ ਕਰੀਬ 7 ਲੱਖ ਕੱਚੇ ਮਕਾਨ ਨੇ। ਮਨਰੇਗਾ ਦੇ ਲਈ 6000 ਕਰੋੜ ਤੋਂ ਵੱਧ ਦੀ ਰਾਸ਼ੀ ਜਾਰੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਨਹਿਰਾਂ ਦੀ ਸਫਾਈ ਨਹੀਂ ਕੀਤੀ ਜਾਂਦੀ ਜਾਂ ਸਫਾਈ ਹੋਈ ਨਹੀਂ ਪਿਛਲੇ ਸਮੇਂ 'ਚ, ਜਿਸ ਕਰਕੇ ਪੰਜਾਬ ਨੂੰ ਹੜ੍ਹਾਂ ਦੀ ਮਾਰ ਵੀ ਝੱਲਣੀ ਪਈ ਹੈ। ਸੋ ਇਹਨਾਂ ਸਾਰੇ ਕੰਮਾਂ ਤੇ ਧਿਆਨ ਦੇਣ ਦੀ ਜ਼ਰੂਰਤ ਹੈ।
आज यहां मैंने मनरेगा के जो हमारे मजदूर थे उनके साथ भी चर्चा और बातचीत की और हम विकास और जनकल्याण के कामों में प्रधानमंत्री जी के नेतृत्व में कभी कोई राजनीति भी नहीं करते, कोई भेदभाव भी नहीं करते। तो मैंने यहां जो मेरे विभाग की योजनाएं हैं रूरल डेवलपमेंट की, ग्रामीण विकास की, उनकी समीक्षा की। 6 साल से वो गांव पराली नहीं जला रहा। पराली को वो बोझ नहीं मानते, वरदान मानते हैं। और पराली को हैप्पी सीडर वगैरह से खेत में ही मिला के डायरेक्ट सीडिंग करते हैं। और मैं बहुत ब्रीफली बता रहा हूं क्योंकि मैं एक बार बता चुका हूं कि उसके फायदे कितने हैं। एक तो डायरेक्ट सीडिंग में पानी नहीं देना पड़ता, बिना पानी दिए पलेवा किए सीडिंग हो जाती है। मैं खुद देखने गया खेतों में।
ਤੇ ਉਧਰ 1600 ਕਰੋੜ ਦੇ ਫੰਡ ਬਾਰੇ ਵੀ ਕੇਂਦਰੀ ਮੰਤਰੀ shivraj singh chauhan ਨੇ ਬਿਆਨ ਦਿੱਤਾ। ਉਹਨਾਂ ਕਿਹਾ ਕਿ 480 ਕਰੋੜ ਰੁਪਏ ਹੁਣ ਤੱਕ ਜਾਰੀ ਹੋ ਚੁੱਕੇ ਨੇ। ਉਹਨਾਂ ਕਿਹਾ ਕਿ ਜਿੰਨਾ ਪੈਸਾ ਖਰਚ ਹੋਏਗਾ ਉਸ ਦੇ ਮੁਤਾਬਿਕ ਹੋਰ ਪੈਸਾ ਆਉਂਦਾ ਰਹੇਗਾ। ਅਗਲੇ ਪੈਸੇ ਦੇ ਲਈ ਉਹਨਾਂ ਕਿਹਾ ਕਿ 75% ਖਰਚ ਦਾ ਸਰਟੀਫਿਕੇਟ ਦੇਣਾ ਪਏਗਾ। ਖਰਚ ਦਾ ਸਰਟੀਫਿਕੇਟ ਨਾ ਦੇਣ ਤੱਕ ਹੋਰ ਪੈਸਾ ਜਾਰੀ ਨਹੀਂ ਕੀਤਾ ਜਾ ਸਕਦਾ। ਉਹਨਾਂ ਕਿਹਾ ਕਿ ਪੈਸਾ ਐਲਾਨ ਹੋ ਚੁੱਕਿਆ ਹੈ, ਪੰਜਾਬ ਦੇ ਖਾਤੇ ਦੇ ਲਈ ਰੱਖਿਆ ਹੋਇਆ ਹੈ, ਪਰ ਜਿਹੜਾ ਪਹਿਲਾਂ ਪੈਸਾ ਆ ਚੁੱਕਿਆ ਉਸ ਦਾ ਤੁਹਾਨੂੰ ਯੂਟਿਲਾਈਜੇਸ਼ਨ ਸਰਟੀਫਿਕੇਟ 75% ਪੈਸੇ ਦੇ ਖਰਚ ਦਾ ਸਰਟੀਫਿਕੇਟ ਦੇਣਾ ਹੋਏਗਾ, ਫੇਰ ਹੀ ਜਿਹੜੀ ਅਗਲੀ ਕਿਸ਼ਤ ਹੈ ਪੈਸੇ ਦੀ ਉਹ ਕੇਂਦਰ ਸਰਕਾਰ ਵੱਲੋਂ ਜਾਰੀ ਕੀਤੀ ਜਾਂਦੀ ਹੈ। ਇਹ ਰੂਲਸ ਨੇ।
ਸੋ 1600 ਕਰੋੜ ਨੂੰ ਲੈ ਕੇ ਬਿਆਨ ਦਿੱਤਾ ਹੈ ਕੇਂਦਰੀ ਖੇਤੀਬਾੜੀ ਮੰਤਰੀ shivraj singh chauhan ਨੇ। ਉਹਨਾਂ ਕਿਹਾ ਕਿ 480 ਕਰੋੜ ਰੁਪਇਆ ਅਸੀਂ ਦੇ ਚੁੱਕੇ ਹਾਂ। ਤਾਂ ਸਾਡੇ ਨਾਲ ਬਲਤੇਜ ਪੰਨੂ ਜੁੜੇ ਨੇ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ। ਪੰਨੂ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ shivraj singh chauhan ਹੋਰਾਂ ਦੇ ਬਿਆਨ ਨੂੰ? ਕਹਿੰਦੇ 480 ਕਰੋੜ ਆ ਚੁੱਕਿਆ ਹੈ ਤੇ ਜਿਵੇਂ ਉਹਦਾ 75% ਯੂਟਿਲਾਈਜੇਸ਼ਨ ਦਾ ਸਰਟੀਫਿਕੇਟ ਦੇਣਗੇ, ਫਿਰ ਅਗਲਾ ਪੈਸਾ ਆਏਗਾ।
ਰਾਜ ਸਾਹਿਬ, ਮੈਨੂੰ ਬੜੀ ਹੈਰਾਨਗੀ ਹੋ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਵਾਲੇ ਸਲਾਹ ਨਹੀਂ ਕਰਦੇ ਇੱਕ ਦੂਜੇ ਦੇ ਨਾਲ, ਜਾਂ ਜਿਹੜਾ ਜਿਹਨੂੰ ਚੇਤੇ ਆਉਂਦਾ ਉਹ ਕਹਿ ਦਿੰਦਾ। ਕੱਲ ਅਸ਼ਵਨੀ ਸ਼ਰਮਾ ਜੀ ਦਾ ਟਵੀਟ ਆਇਆ ਸੀਗਾ ਕਿ ਮੁੱਖ ਮੰਤਰੀ ਦੱਸਣ 1600 ਕਰੋੜ ਰੁਪਈਆ ਜਿਹੜਾ ਉਹ ਕਿੱਥੇ ਖਰਚਿਆ ਔਰ ਇਹਦਾ ਹਿਸਾਬ ਦੇਣ, ਉਹ ਝੂਠ ਬੋਲ ਰਹੇ ਆ ਕਿ ਸਾਨੂੰ 1600 ਕਰੋੜ ਰੁਪਈਆ ਨਹੀਂ ਆਇਆ।
ਹੂੰ ਹੂੰ ਹੂੰ
ਸ਼ਾਮ ਹੁੰਦੀ ਹੁੰਦੀ ਤੱਕ ਬਿੱਟੂ ਜੀ ਦਾ ਬਿਆਨ ਆ ਗਿਆ, ਰਵਨੀਤ ਸਿੰਘ ਬਿੱਟੂ ਜੀ ਦਾ। ਉਹ ਕਹਿੰਦੇ ਜੀ 400 ਕਰੋੜ ਰੁਪਈਆ ਹੁਣ ਤੱਕ ਪੰਜਾਬ ਸਰਕਾਰ ਨੂੰ ਜਿਹੜਾ ਜਾ ਚੁੱਕਾ, ਬਾਕੀ ਜਿਹੜਾ ਉਹ ਮਿਲ ਜਾਊਗਾ ਛੇਤੀ।
ਜੀ ਹੂੰ
ਅੱਜ shivraj chauhan ਜੀ ਅਗੇ, ਉਹ ਕਹਿੰਦੇ ਜੀ 480 ਕਰੋੜ ਰੁਪਈਆ ਜਿਹੜਾ ਆ ਚੁੱਕਾ ਤੇ ਉਹਦਾ ਅਜੇ ਸਰਟੀਫਿਕੇਟ ਜਿਹੜਾ ਉਹ ਸਾਨੂੰ ਨਹੀਂ ਮਿਲਿਆ। ਤੁਹਾਨੂੰ ਯਾਦ ਹੋਵੇ ਤਾਂ ਜਦੋਂ ਪ੍ਰਧਾਨ ਮੰਤਰੀ ਜੀ 1600 ਕਰੋੜ ਰੁਪਈਏ ਦੀ ਅਨਾਉਂਸਮੈਂਟ ਕਰਕੇ ਗਏ ਸੀ, ਉਸ ਤੋਂ ਬਾਅਦ ਟੀਮਾਂ ਸਾਡੀਆਂ ਆਉਣਗੀਆਂ, ਉਹ ਸਰਵੇ ਵਾਲੀਆਂ ਟੀਮਾਂ ਜਿਹੜੀਆਂ ਉਹ ਫਿਰਦੀਆਂ ਰਹੀਆਂ।
ਹੂੰ
ਤੁਸੀਂ ਬਹੁਤਾ ਲੰਬਾ ਨਾ ਜਾਓ ਪਿੱਛੇ, ਕੱਲ ਸਵੇਰ ਤੋਂ ਲੈ ਕੇ ਅੱਜ ਸ਼ਾਮ ਤੱਕ 24 ਘੰਟਿਆਂ ਦੇ ਬਿਆਨ ਜਿਹੜੇ ਆ ਜੀ ਉਹ ਦੇਖ ਲਓ, ਤਿੰਨ ਡਿਫਰੈਂਟ ਟਾਈਪ ਦੇ ਜਿਹੜੇ ਉਹ ਵੱਖੋ ਵੱਖਰੇ ਆਗੂਆਂ ਦੇ ਬਿਆਨ ਨੇ।
ਜੀ
ਹੁਣ ਪਤਾ ਨਹੀਂ ਅਸ਼ਵਨੀ ਸ਼ਰਮਾ ਜੀ ਦੇ ਬਿਆਨ ਨੂੰ ਠੀਕ ਸਮਝੀਏ, ਰਵਨੀਤ ਸਿੰਘ ਬਿੱਟੂ ਹੋਰਾਂ ਦੇ ਬਿਆਨ ਨੂੰ ਠੀਕ ਸਮਝੀਏ, ਜਾਂ ਫਿਰ shivraj singh chauhan ਹੋਰਾਂ ਦੇ ਬਿਆਨ ਨੂੰ ਜਿਹੜਾ ਜੀ ਉਹ ਠੀਕ ਸਮਝੀਏ।
ਹੂੰ
ਮੇਰਾ ਖਿਆਲ ਹੈ ਜੀ ਪਹਿਲਾਂ ਭਾਰਤੀ ਜਨਤਾ ਪਾਰਟੀ ਵਾਲੇ ਆਪਸ 'ਚ ਸਲਾਹ ਕਰ ਲੈਣ ਕਿਸ ਫਿਗਰ ਦੇ ਉੱਤੇ ਕੀ ਗੱਲ ਜਿਹੜੀ ਆ ਉਹ ਕਰਨੀ ਆ ਤੇ ਕਿੰਨੇ ਪੈਸੇ ਜਿਹੜੇ ਦਿੱਤੇ ਆ। ਮੈਂ ਕੱਲ ਵੀ ਗੱਲ ਕਹੀ ਸੀਗੀ ਕਿ ਜਿਨ੍ਹਾਂ ਨੇ ਪੈਸੇ ਦਿੱਤੇ ਹੁੰਦੇ ਆ, ਹਿਸਾਬ ਕਿਤਾਬ ਤਾਂ ਉਹਨਾਂ ਕੋਲੇ ਵੀ ਹੁੰਦਾ ਨਾ ਜੀ, ਉਹ ਫਿਗਰਸ ਜਾਰੀ ਕਰ ਦਿਓ ਕਿਸ ਕਿਸ ਦਿਨ ਕਿੰਨੇ ਪੈਸੇ ਜਿਹੜੇ ਦਿੱਤੇ ਸੀ।
ਹੂੰ ਜੀ
ਅਸ਼ਵਨੀ ਸ਼ਰਮਾ ਜੀ ਕਹਿੰਦੇ ਸੀਗੇ ਜੀ ਇਹ ਜਾਰੀ ਕਰ ਦਿਓ ਨਾ, 15-15 ਲੱਖ ਰੁਪਈਆ ਕਦੋਂ ਲੋਕਾਂ ਦੇ ਖਾਤਿਆਂ 'ਚ ਆਇਆ ਸੀ। 2 ਕਰੋੜ ਨੌਕਰੀਆਂ ਵਾਲਾ ਵੀ ਜਿਹੜਾ ਜੀ ਉਹ ਫਿਗਰਸ ਦੇ ਦਿਓ, ਉਹ ਤਾਂ ਦੇਣੀਆਂ ਸੀ ਨਾ, ਚਲੋ ਉਹ ਛੱਡ ਦਿਓ, ਉਹ ਤਾਂ ਪੁਰਾਣੀਆਂ ਗੱਲਾਂ ਹੋ ਗਈਆਂ।
ਹੂੰ ਹੂੰ
1600 ਕਰੋੜ ਰੁਪਈਏ ਦੀ ਫਿਗਰ ਜਿਨ੍ਹਾਂ ਨੇ ਦਿੱਤੀ ਆ, ਸੈਂਟਰ ਦੀ ਸਰਕਾਰ ਨੇ ਦਿੱਤੀ ਆ, ਇਹ ਤਾਂ ਹੈ ਨਹੀਂਗਾ ਬਰਾੜ ਸਾਹਿਬ ਕਿ ਉਹੀ ਚੁੱਕ ਕੇ ਜਮ੍ਹਾਂ ਕਰਾਤੇ ਹੋਣਗੇ, ਕੋਈ ਉਹਦਾ ਰਿਕਾਰਡ ਹੋਊਗਾ ਜੀ।
ਹੂੰ ਪੰਨੂ ਸਾਹਿਬ, ਤੁਹਾਡੀ ਫਿਗਰ ਦੇ ਮੁਤਾਬਕ ਕੋਈ ਛਾਇਆ ਪੈਸਾ
ਨਹੀਂ ਆਏ ਜੀ,
ਜਿਹੜੇ ਸੈਂਟਰ ਦੇ ਫੰਡ ਹੁੰਦੇ ਆ?
ਇਸੇ ਲਈ ਤਾਂ ਮੁੱਖ ਮੰਤਰੀ ਜੀ ਇਸ ਤਰ੍ਹਾਂ ਹੈ ਬਰਾੜ ਸਾਹਿਬ, ਜਿਹੜੇ ਫੰਡਸ ਦੂਸਰੇ ਆਉਂਦੇ ਆ ਸੈਂਟਰ ਤੋਂ, ਮੰਨ ਲਓ ਕੁਝ ਪੈਸੇ ਜਿਹੜੇ ਆ ਉਹ RDF ਦੇ ਆਏ ਆ ਜਾਂ ਥੋੜੇ ਜਿਹੇ ਪੈਸੇ ਦੂਜੇ ਫੰਡ ਜਿਹੜੇ, ਇਹ ਉਹਨਾਂ ਨੂੰ 1600 ਕਰੋੜ ਰੁਪਏ ਦੇ ਨਾਲ ਜੋੜੀ ਜਾ ਰਹੇ ਆ ਜੀ।
ਹੂੰ ਜੀ ਠੀਕ ਹੈ।
ਜਿਹੜੀ ਅੱਜ ਫਿਗਰਸ ਦੇ shivraj singh chauhan ਜੀ ਦੇ ਰਹੇ ਆ, ਇਹ ਦੱਸਣ ਕਿ ਇਹ 1600 ਕਰੋੜ ਰੁਪਏ ਦੇ ਵਿੱਚੋਂ ਤੇ ਔਰ ਕਿਸ ਦਿਨ ਇਹ 480 ਕਰੋੜ ਰੁਪਏ ਜਿਹੜੇ ਆ ਉਹ ਆਏ ਆ ਕਿ ਆ ਲਓ ਜੀ ਇਹ ਹੜ੍ਹ ਪੀੜਤਾਂ ਵਾਲੇ ਫੰਡ ਦੇ ਵਿੱਚੋਂ ਨੇ, ਜਿਹੜਾ 1600 ਕਰੋੜ ਰੁਪਈਆ ਪ੍ਰਧਾਨ ਮੰਤਰੀ ਜੀ ਅਨਾਉਂਸ ਕਰਕੇ ਗਏ ਸੀ।
ਹੂੰ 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 ਤੇ ਤੁਸੀਂ ਜਿਹੜੇ ਇਹ ਪੈਸੇ ਵੈਸੇ ਯੂਟਿਲਾਈਜ਼ ਕੀਤੇ ਜਾਂਦੇ ਆ, ਉਹਦੇ ਤੇ ਸਰਟੀਫਿਕੇਟ ਹੋਣਗੇ?
ਉਹ ਜੇ ਜਮ੍ਹਾਂ ਕਰਾ ਦਿੱਤੇ ਜਾਣ ਤੇ ਪਤਾ ਲੱਗ ਜੂ ਅਗਲੀ ਕਿਸ਼ਤ ਆਉਂਦੀ ਹੈ ਕਿ ਨਹੀਂ ਆਉਂਦੀ, ਹੋਰ ਸੌਖਾ ਹੋ ਜੂ।
ਬਿਲਕੁਲ ਬਰਾੜ ਸਾਹਿਬ, ਨਾ ਤਾਂ ਜਦੋਂ ਸੈਂਟਰ ਸਰਕਾਰ ਨੇ ਦੇਣੇ ਆ ਇਹ ਨਹੀਂ ਹੋ ਸਕਦਾ ਕਿ ਉਹਨਾਂ ਕੋਲੇ ਕੁਝ ਨਹੀਂ ਹੈਗਾ, ਨਾ ਜਦੋਂ ਰਾਜ ਸਰਕਾਰ ਨੇ ਦੇਣੇ ਆ ਇਹ ਵੀ ਨਹੀਂ ਹੋ ਸਕਦਾ ਕਿ ਸਿੱਧੇ ਪਾਤੇ ਜੀ।
ਹੂੰ ਹੂੰ
ਤੁਹਾਨੂੰ ਜੇ ਯਾਦ ਹੋਵੇ ਤਾਂ ਇਹਨਾਂ ਦੇ ਇੱਕ ਨੇਤਾ ਇਹ ਵੀ ਕਹਿੰਦੇ ਸੀਗੇ ਕਿ ਅਸੀਂ ਤਾਂ ਪੈਸੇ ਸਿੱਧੇ ਦੇਵਾਂਗੇ ਕਿਸਾਨਾਂ ਨੂੰ। ਇਹ 480 ਕਰੋੜ ਸ਼ਿਵਰਾਜ ਚੌਹਾਨ ਜੀ ਕਿਤੇ ਐਦਾਂ ਤਾਂ ਨਹੀਂ ਕਹਿਣਗੇ ਕੱਲ ਨੂੰ ਵੀ ਉਹ ਤਾਂ ਅਸੀਂ ਕਿਸਾਨਾਂ ਦੇ ਖਾਤਿਆਂ 'ਚ ਸਿੱਧੇ ਪਾ ਦਿੱਤੇ ਸੀਗੇ, ਉਹ ਸੀਗੇ ਜੀ।
ਹੂੰ ਹੂੰ
ਜੇ ਇਦਾਂ ਕੋਈ ਸਿੱਧੇ ਪਾਏ ਆ ਤਾਂ ਉਹ ਵੀ ਦੱਸ ਦੇਣ ਜੀ। ਬਿਲਕੁਲ ਜਿਹੜਾ ਪੈਸਾ ਸੈਂਟਰ ਦੀ ਸਰਕਾਰ ਤੋਂ ਆਇਆ ਜਾਂ ਆਉਂਦਾ ਉਹਦੀ ਇੱਕ ਇੱਕ ਚੀਜ਼ ਜਿਹੜੀ ਆ ਜੀ ਉਹ ਸਰਕਾਰ ਕੋਲੇ ਰਿਕਾਰਡ ਹੁੰਦੀ। ਸਰਕਾਰ ਇਹ ਕਿਵੇਂ ਹੋ ਸਕਦਾ ਜੀ ਕੋਈ ਵੀ ਚੀਜ਼ ਜਿਹੜੀ ਆ ਬਿਨਾਂ ਕਿਸੇ ਰਿਕਾਰਡ ਤੋਂ ਹੋਵੇ?
ਠੀਕ ਹੈ, ਧੰਨਵਾਦ ਪੰਨੂ ਸਾਹਿਬ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਲਈ। ਬਲਤੇਜ ਸਿੰਘ ਪੰਨੂ, ਜਨਰਲ ਸਕੱਤਰ ਆਮ ਆਦਮੀ ਪਾਰਟੀ ਦੇ, ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਕਿ ਬੀਜੇਪੀ ਦੇ ਆਗੂ ਵਾਰ-ਵਾਰ ਬਿਆਨ ਬਦਲ ਰਹੇ ਨੇ ਔਰ ਪੈਸਾ ਉਹਨਾਂ ਵੱਲੋਂ ਕੋਈ ਜਾਰੀ ਨਹੀਂ ਕੀਤਾ ਗਿਆ, ਜੋ ਆਲਰੇਡੀ ਸੈਂਟਰਲੀ ਸਪਾਂਸਰਡ ਸਕੀਮਾਂ ਦੇ ਤਹਿਤ ਪੈਸਾ ਰੱਖਿਆ ਹੁੰਦਾ, ਵੱਖ-ਵੱਖ ਸਕੀਮਾਂ ਦੇ ਤਹਿਤ, ਉਸੇ ਨੂੰ ਹੀ ਗਿਣ ਕੇ ਕੁਝ ਰਕਮ ਜ਼ਰੂਰ ਦੱਸੀ ਗਈ, ਪਰ ਉਹ ਵੀ ਪੂਰੀ ਨਹੀਂ ਸੀ। ਤਾਂ ਉਹਨਾਂ ਕਿਹਾ ਕਿ 1600 ਕਰੋੜ ਚੋਂ ਹਜੇ ਪੈਸਾ ਇੱਕ ਵੀ ਨਹੀਂ ਆਇਆ ਤੇ ਹੁਣ ਯੂਟਿਲਾਈਜੇਸ਼ਨ ਸਰਟੀਫਿਕੇਟ ਮੰਗੇ ਜਾ ਰਹੇ।
ये कर रहा है कि पैसा अभी तक आया नहीं है।
ऐसा है कि 480 करोड़ रुपए आ चुका। आप जानते हैं कि पैसा खर्च होता जाता है, भेजते जाते हैं, पैसा लगातार भेजा जा चुका है। हम अलग भेज रहे हैं, वहां से अलग आ रहा है, पैसा निरंतर आ रहा है। कई लोग कई मामलों में, अब जैसे यूटिलाइजेशन सर्टिफिकेट चाहिए, वो अगर नहीं मिलता, जब तक 75% खर्चे का यूटिलाइजेशन सर्टिफिकेट नहीं मिलता तब तक दूसरी राशि नहीं आती।
ये कौन नहीं दे रहा? ये पंजाब नहीं दे रहा।
ये तो राज्य सरकार को देना है ना, वो देंगे, पैसा आता जाएगा, कोई कमी पंजाब के लिए नहीं है।
ਤੇ ਜਲੰਧਰ ਤੋਂ ਪਹਿਲਾਂ ਕੇਂਦਰੀ ਖੇਤੀਬਾੜੀ ਮੰਤਰੀ ਮੋਗਾ ਦੇ ਪਿੰਡ ਰਣਸੀ ਕਲਾਂ ਪਹੁੰਚੇ, ਜਿੱਥੇ ਉਹਨਾਂ ਨੇ ਪਹਿਲਾਂ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਿਆ। ਉਸ ਤੋਂ ਬਾਅਦ ਮੰਜੀ ਤੇ ਬੈਠ ਕੇ ਮੱਕੀ ਦੀ ਰੋਟੀ, ਸਰੋਂ ਦਾ ਸਾਗ ਖਾਇਆ। ਖਾਣ ਤੋਂ ਬਾਅਦ ਖੇਤੀ ਮੰਤਰੀ ਸਿੱਧਾ ਪੰਚਾਇਤ ਦੇ ਨਾਲ ਕਿਸਾਨਾਂ ਦੇ ਖੇਤਾਂ 'ਚ ਗਏ ਤੇ ਉਹਨਾਂ ਦੇ ਨਾਲ ਉੱਥੇ ਬੈਠ ਕੇ ਗੱਲਬਾਤ ਕੀਤੀ। ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਵੀ ਨਾਲ ਮੌਜੂਦ ਰਹੇ। ਦਰਅਸਲ ਪਿੰਡ ਰਣਸੀ ਕਲਾਂ ਐਸਾ ਪਿੰਡ ਹੈ ਜਿਸ ਦੀ ਪੰਚਾਇਤ ਨੇ ਜਨ ਹਿੱਸੇਦਾਰੀ ਦੇ ਨਵੇਂ ਰਿਕਾਰਡ ਸਥਾਪਿਤ ਕੀਤੇ ਨੇ। ਰਣਸੀ ਕਲਾਂ ਪਿੰਡ ਦੇ ਕਿਸਾਨ 6 ਸਾਲ ਤੋਂ ਪਰਾਲੀ ਨੂੰ ਅੱਗ ਨਹੀਂ ਲਾ ਰਹੇ। ਪਿਛਲੇ 6 ਸਾਲ ਤੋਂ ਪਿੰਡ ਦੇ ਵਿੱਚ ਕਿਸੇ ਨੇ ਵੀ ਪਰਾਲੀ ਨੂੰ ਅੱਗ ਨਹੀਂ ਲਾਈ।
ਤੇ ਮਲੋਟ ਦੇ ਵਿੱਚ ਝੋਨੇ ਦੀ ਖਰੀਦ ਬੰਦ ਹੋਣ ਤੋਂ ਪਰੇਸ਼ਾਨ ਇੱਕ ਕਿਸਾਨ ਵੱਲੋਂ ਆਪਣੀ ਫਸਲ ਹੀ ਸਾੜ ਦਿੱਤੀ। ਪਿੰਡ ਰਥੜੀਆਂ ਦੇ ਰਹਿਣ ਵਾਲੇ ਕਿਸਾਨ ਹਰਮਨਜੀਤ ਸਿੰਘ ਦਾ ਕਹਿਣਾ ਹੈ ਕਿ ਉਹ ਪਿਛਲੇ 20 ਦਿਨਾਂ ਤੋਂ ਮਲੋਟ ਮੰਡੀ 'ਚ ਫਸਲ ਵਿਕਣ ਦੀ ਉਡੀਕ ਕਰ ਰਿਹਾ ਸੀ। ਅਫਸਰਾਂ ਤੱਕ ਵੀ ਪਹੁੰਚ ਕੀਤੀ, ਪਰ ਜਦੋਂ ਕਿਸੇ ਨੇ ਮਦਦ ਨਾ ਕੀਤੀ ਤਾਂ ਉਸ ਨੂੰ ਫਸਲ ਸਾੜਨ ਲਈ ਮਜਬੂਰ ਹੋਣਾ ਪਿਆ।
ਅਸੀਂ ਆਖਿਆ ਵੀ ਅਸੀਂ ਤਾਂ ਮਰੇ ਪਏ ਆ ਪਹਿਲਾਂ ਹੀ, ਕਿਉਂਕਿ 4 ਤਰੀਕ ਨੂੰ ਸਾਡੇ ਗੜੇ ਪੈ ਗਏ ਜੀ, ਕਾਟ ਦੇਣ ਜੋਗੇ ਅਸੀਂ ਰਹੇ ਨਹੀਂ ਜੀ, ਵੀ ਕਾਟ ਅਸੀਂ ਨਹੀਂ ਦੇ ਸਕਦੇ। ਸਾਡਾ 15 ਤੋਂ 20 ਮਣ ਦਾ ਨੁਕਸਾਨ ਉੱਥੇ ਹੋ ਗਿਆ, ਗੜਿਆਂ ਨਾਲ ਝੜ ਗਿਆ ਜੀ। ਆਹੀ ਸਾਡਾ 50 ਮਣ ਝੋਨਾ ਰਹਿ ਗਿਆ ਜੀ। ਵੀ ਸਾਨੂੰ ਤੁਸੀਂ ਨਾ ਮਾਰੋ, ਇਸ ਤਰ੍ਹਾਂ ਨਾ ਕਰੋ, ਸਾਡੀ ਬੇਨਤੀ ਆ, ਸਾਡਾ ਝੋਨਾ ਤੋਲ ਦਿਓ ਤੁਸੀਂ। ਕਹਿੰਦੇ ਨਹੀਂ ਜੀ, ਇਸ ਤਰ੍ਹਾਂ ਨਹੀਂ ਤੋਲਣਾ
ਕਿਸਾਨ ਹਰਮਨ ਦਾ ਇਲਜ਼ਾਮ ਹੈ ਕਿ ਫਸਲ ਖਰੀਦ ਲਈ ਉਸ ਤੋਂ ਕਾਟ ਮੰਗੀ ਜਾ ਰਹੀ ਸੀ ਤੇ ਏਜੰਸੀਆਂ ਨਾਲ ਸਮਝੌਤਾ ਕਰਨ ਦਾ ਦਬਾਅ ਵੀ ਪਾਇਆ ਜਾ ਰਿਹਾ ਸੀ।
ਜੀ। ਅੱਜ ਝੋਨੇ ਨੂੰ ਦੁਖੀ ਹੋ ਕੇ ਅੱਗ ਲਾਈ ਆ। ਅਸੀਂ ਸੜ ਜਾਂਗੇ ਤੇ ਮਰ ਜਾਂਗੇ, ਝੋਨਾ ਅਸੀਂ ਵਾਪਸ ਨਹੀਂ ਲੈ ਕੇ ਜਾਵਾਂਗੇ, ਇੱਥੇ ਵੇਚ ਕੇ ਜਾਵਾਂਗੇ, ਨਹੀਂ ਤਾਂ ਅਸੀਂ ਇੱਥੇ ਮਰ ਜਾਂਗੇ ਜੀ। ਝੋਨਾ ਨਹੀਂ ਅਸੀਂ ਤੇ ਇੱਥੋਂ ਵਾਪਸ ਲੈ ਕੇ ਜਾਣਾ। ਮਰਨ ਵਰਤ ਤੇ ਅੱਜ ਮੈਂ ਬਹਿ ਜਾਣਾ।
ਬਹਰਹਾਲ ਮੰਡੀ ਅਫਸਰ ਅਜੇਪਾਲ ਦਾ ਕਹਿਣਾ ਹੈ ਕਿ ਇਹਨਾਂ ਕਿਸਾਨਾਂ ਦੇ ਝੋਨੇ ਦੀ ਵਿਕਰੀ ਲਈ DFSO ਨੂੰ ਲੈਟਰ ਜਾਰੀ ਕਰ ਦਿੱਤਾ ਗਿਆ ਹੈ। ਤੇ ਗੁਜਰਾਤ ਦੀ ਸਾਬਰਮਤੀ ਜੇਲ੍ਹ 'ਚ ਬੰਦ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਕ੍ਰਾਈਮ ਸਿੰਡੀਕੇਟ ਇੰਟਰਨੈਸ਼ਨਲ ਲੈਵਲ ਤੱਕ ਪਹੁੰਚ ਗਿਆ। ਤੇ ਇਸ ਗੱਲ ਦਾ ਖੁਲਾਸਾ ਬੀਤੇ ਦਿਨੀ ਡੇਰਾ ਬੱਸੀ 'ਚ ਐਨਕਾਊਂਟਰ ਤੋਂ ਬਾਅਦ ਗ੍ਰਿਫਤਾਰ ਕੀਤੇ ਲਾਰੈਂਸ ਗੈਂਗ ਦੇ 4 ਸ਼ੂਟਰਾਂ ਤੋਂ ਪੁੱਛਗਿੱਛ ਦੌਰਾਨ ਹੋਇਆ। ਬਦਮਾਸ਼ਾਂ ਨੂੰ ਸਿੱਧੇ ਯੂਰਪ 'ਚ ਬੈਠਿਆਂ ਗੋਲਡੀ ਢਿੱਲੋਂ ਤੇ ਸਪੇਨ ਤੋਂ ਮਨਦੀਪ ਸਿੰਘ ਨਿਰਦੇਸ਼ ਦੇ ਰਹੇ ਸੀ, ਜਿਨ੍ਹਾਂ ਨਾਲ ਇਹ ਸਿਗਨਲ, ਟੈਲੀਗ੍ਰਾਮ ਤੇ ਹੋਰ ਦੂਜੀਆਂ ਐਨਕ੍ਰਿਪਟਡ ਐਪਸ ਦੇ ਜ਼ਰੀਏ ਸੰਪਰਕ 'ਚ ਸਨ। ਪੁਲਿਸ ਮੁਤਾਬਕ ਟਾਰਗੇਟ ਦੀ ਰੇਕੀ ਦਾ ਪੂਰਾ ਵੀਡੀਓ, ਲੋਕੇਸ਼ਨ ਤੇ ਮੂਵਮੈਂਟ ਦੀ ਡਿਟੇਲ ਯੂਰਪ ਤੇ ਸਪੇਨ ਭੇਜਦੇ ਸੀ, ਜਿੱਥੋਂ ਸ਼ੂਟਰਾਂ ਨੂੰ ਅਟੈਕ ਕਰਨ ਦਾ ਗ੍ਰੀਨ ਸਿਗਨਲ ਮਿਲਦਾ ਸੀ। ਖੁਲਾਸਾ ਇਹ ਵੀ ਹੋਇਆ ਕਿ ਫੜੇ ਗਏ ਚਾਰੇ ਸ਼ੂਟਰ ਚੰਡੀਗੜ੍ਹ 'ਚ ਇੱਕ ਵੱਡੇ ਕਾਰੋਬਾਰੀ ਤੇ ਦਿੱਲੀ NCR 'ਚ ਕਿਸੇ ਵੱਡੀ ਟਾਰਗੇਟ ਕਿਲਿੰਗਸ ਦੀ ਸਾਜ਼ਿਸ਼ ਰਚ ਰਹੇ ਸੀ। ਤੇ ਚੰਡੀਗੜ੍ਹ ਦੇ 5 ਸਟਾਰ ਹੋਟਲ ਤਾਜ ਨੂੰ ਪ੍ਰਸ਼ਾਸਨ ਨੇ ਸ਼ੋ ਕਾਜ਼ ਨੋਟਿਸ ਜਾਰੀ ਕੀਤਾ। ਤੇ ਸੈਕਟਰ 17 'ਚ ਸਥਿਤ ਹੋਟਲ ਤਾਜ ਨੂੰ ਇਹ notice Chandigarh Rules 2007 and Capital of Punjab Development and Regulation Act 1952 ਦੇ ਤਹਿਤ ਜਾਰੀ ਕੀਤਾ ਗਿਆ ਹੈ, ਜਿਸ 'ਚ ਹੋਟਲ ਤਾਜ 'ਚ 18 ਤੋਂ ਵੱਧ ਗੈਰ ਕਾਨੂੰਨੀ ਉਸਾਰੀਆਂ ਤੇ ਬਦਲਾਅ ਕਰਨ ਦੇ ਇਲਜ਼ਾਮ ਲਾਏ ਗਏ। ਨੋਟਿਸ ਮੁਤਾਬਕ ਤਾਜ ਮੈਨੇਜਮੈਂਟ ਨੇ ਬਿਨਾਂ ਪਰਮਿਸ਼ਨ ਦੇ ਬੇਸਮੈਂਟ, ਗਰਾਊਂਡ ਫਲੋਰ ਤੇ ਓਪਨ ਏਰੀਆ 'ਚ ਵੱਡੇ ਪੱਧਰ ਤੇ ਬਦਲਾਅ ਕੀਤੇ, ਜੋ ਕਿ ਪ੍ਰਵਾਨਿਤ ਨਕਸ਼ੇ ਦੀ ਸਿੱਧੀ ਉਲੰਘਣਾ ਹੈ।
ਤੱਕ ਦੀ ਜਿਹੜੀ ਸ਼ੋਕਾਜ਼ ਨੋਟਿਸ ਦੀ ਕਾਪੀ ਦੇ ਵਿੱਚ ਦੇਖਿਆ ਗਿਆ ਕਿ ਐਸਡੀਐਮ ਸੈਂਟਰਲ ਵੱਲੋਂ ਇਹ ਸ਼ੋਕਾਜ਼ ਨੋਟਿਸ ਦਿੱਤਾ ਗਿਆ ਔਰ ਇਹਦੇ ਵਿੱਚ ਜਿਹੜੀ ਬਿਲਡਿੰਗ ਵਾਇਲੇਸ਼ਨ ਹੈ, ਜਿਹਦੇ ਵਿੱਚ ਗਰਾਊਂਡ ਫਲੋਰ ਤੇ ਵਾਇਲੇਸ਼ਨ ਹੈ ਔਰ ਪਾਰਕਿੰਗ ਏਰੀਆ ਦੇ ਵਿੱਚ ਹੈ, ਹੋਰ ਜਿਹੜੀ ਵਾਇਲੇਸ਼ਨ ਹੈ ਉਸ ਦਾ ਜ਼ਿਕਰ ਕੀਤਾ ਹੋਇਆ।
ਫਿਲਹਾਲ ਪ੍ਰਸ਼ਾਸਨ ਨੇ ਹੋਟਲ ਪ੍ਰਬੰਧਕਾਂ ਨੂੰ 15 ਦਿਨਾਂ ਦੇ ਅੰਦਰ ਜਵਾਬ ਦਾਖਲ ਕਰਨ ਦੇ ਨਿਰਦੇਸ਼ ਦਿੱਤੇ ਨੇ। ਨਾਲ ਹੀ ਹਦਾਇਤ ਕੀਤੀ ਹੈ ਕਿ ਗੈਰ ਕਾਨੂੰਨੀ ਉਸਾਰੀਆਂ ਤੇ ਬਿਨਾਂ ਪਰਮਿਸ਼ਨ ਤੋਂ